क्या हुआ? कहाँ? यहाँ पे?
हाँ, यहाँ पे ही।
अच्छा। ਸਕੂਲ ਬੱਸ ਸੀਗੀ।
यही भगाया, भगाया हुआ।
ਹਾਂਜੀ ਭਾਜੀ, ਆਈਏ ਭਾਈ। ਮੇਰਾ ਨਾਮ ਟਹਿਲ ਸਿੰਘ ਆ ਵੀਰੇ। ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਦੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲੇ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ 'ਚ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ ਭਈਆ ਨੇ, ਪਹਿਲਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਗਿਆ, ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਤੈਸੀ ਵੀ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਤਾਂ ਇਹਨਾਂ ਨੇ ਅੱਜ Punjab 'ਚ ਸਾਨੂੰ ਰਹਿਣ ਨਹੀਂ ਦੇਣਾ। ਭਈਆ ਦਾ ਰਾਜ ਹੋਣਾ ਵਾ।
ਕਿੰਨੇ ਵਜੇ ਦਾ ਮਾਮਲਾ ਹੈਗਾ ਜੀ?
ਇਹ ਮਾਮਲਾ ਵੀਰੇ ਹੋਏ 15-20 ਮਿੰਟ ਹੀ ਹੋਏ, ਅੱਧਾ ਘੰਟਾ ਵੱਧ ਤੋਂ ਵੱਧ।
ਜਗ੍ਹਾ ਹੋਇਆ?
ਇਹ ਸਮਰਾਲਾ ਚੌਂਕ। ਵੀਡੀਓ ਭਾਜੀ ਕੋ ਹੈਗੀ ਆ। ਉਹ ਮੁਲਾਜ਼ਮ ਨੂੰ ਕੁੱਟਿਆ, ਉਹ ਪੁੱਛੋ ਉਹਨੂੰ। ਅਸੀਂ ਬਚਾਇਆ ਮੁਲਾਜ਼ਮ ਨੂੰ, ਜੇ ਮੁਲਾਜ਼ਮ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ?
ਬਹੁਤ ਭਈਆਂ ਨੂੰ ਬਾਹਰ ਕੱਢੋ।
ਨੂੰ ਬਾਹਰ ਕੱਢੋਗੇ?
Punjab ਦੇ ਵਿੱਚ ਬਹੁਤ ਅਤਿਆਚਾਰ ਕਰਦੇ ਪਏ ਨੇ। ਮੋਹਾਲੀ ਦੇ ਵਿੱਚ ਦੋ ਬੰਦੇ, ਦੋ ਸਰਦਾਰ ਮਾਰਤੇ ਮੋਹਾਲੀ ਦੇ ਵਿੱਚ ਇਹਨਾਂ ਨੇ। ਬੜੀ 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 ਚੁੱਕਦੇ ਪਏ ਨੇ। ਚੋਰੀਆਂ, ਯਾਰੀਆਂ, ਡਾਕੇ ਹੀ ਮਾਰਦੇ ਪਏ ਨੇ। ਸਮੈਕਾਂ ਸਮੂਕਾਂ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਪਏ ਰਾਤ ਨੂੰ ਬਿਹਾਰੀਏ ਭੈਣ ਚੋਦ।
ਪਿਛਲੇ ਹਫਤੇ ਕਾਂਡ ਹੋਇਆ ਮਾਡਲ ਟਾਊਨ 'ਚ, ਜੱਜ ਨੂੰ ਵੀ ਮਾਰ ਗਏ ਨੇ, ਜੱਜ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਮਾਰ ਕੇ ਸਾਰਾ ਪੈਸਾ ਲੁੱਟ ਕੇ ਮਾਡਲ ਟਾਊਨ ਏਰੀਆ 'ਚ, ਲੁਧਿਆਣਾ ਮਾਡਲ ਟਾਊਨ 'ਚ ਸਾਰੇ ਭਈਆਂ ਨੇ ਗੰਦ ਪਾਇਆ ਹੋਇਆ। ਪਿਛਲੇ ਹਫਤੇ ਦੀ ਗੱਲ ਹੈ।
ਜੱਜ ਨੂੰ, ਵੱਡੇ ਜੱਜ ਨੂੰ ਮਾਰ ਗਏ ਨੇ ਭਈਏ, ਉਸ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ।
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜ ਦਿੱਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ 'ਚ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਉਹ ਚਲੋ ਉਹ ਪਬਲਿਕ ਆ, ਮਾੜੇ ਮੋਟਾ ਵਾਧਾ ਘਾਟਾ।
ਆ ਤੁਹਾਡੀਆਂ ਮਾਰੀਆਂ ਕਿੱਥੇ? ਤੁਹਾਡੀਆਂ ਮਾਰੀਆਂ ਕਿੱਥੇ?
ਆ ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ ਇਹਨਾਂ ਨੇ ਮਾਰੀਆਂ।
ਉਹ ਨਹੀਂ, ਚਲੋ ਉਹ ਪਬਲਿਕ ਨਾਲ ਵਾਧਾ ਘਾਟਾ ਹੋ ਹੀ ਜਾਂਦਾ ਇੰਨਾ ਕੁ ਮਾੜਾ, ਚਲੋ ਕੋਈ ਗੱਲ ਨਹੀਂ, ਠੀਕ,
ਵਾਧਾ ਘਾਟਾ ਨਜਾਇਜ਼ ਥੋੜਾ ਹੁੰਦਾ।
ਇਹ ਭਈਆਂ ਨੂੰ ਕੱਢਣਾ, Punjab 'ਚੋਂ ਭਈਆਂ ਨੂੰ ਕੱਢਣਾ।
ਬਾਕੀ ਟ੍ਰੈਫਿਕ ਕਰ ਲਓ। ਉਹ ਨਹੀਂ ਯਾਰ।
Punjab.